ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਦੱਸਣਾ ਹੈ ਕਿ ਪੇਟ ਤੁਸੀਂ ਆਪਣਾ ਕਿਵੇਂ ਸਾਫ਼ ਰੱਖਣਾ ਹੈ। ਹਾਂਜੀ, ਕਿਉਂਕਿ ਜਿਹਦਾ ਪੇਟ ਸਾਫ਼ ਨਹੀਂ ਹੈ ਨਾ, ਉਹ ਫਿਟ ਨਹੀਂ ਰਹਿ ਸਕਦਾ, ਤੰਦਰੁਸਤ ਨਹੀਂ ਰਹਿ ਸਕਦਾ, ਕਿਉਂਕਿ ਸਾਰੇ ਸਰੀਰ ਨੂੰ ਪੋਸ਼ਣ ਜਿਹੜਾ ਜਾਣਾ, ਉਹ ਤੁਹਾਡੇ ਪੇਟ ਦੇ ਜ਼ਰੀਏ ਜਾਣਾ। ਜੇ ਪੇਟ ਤੁਹਾਡੇ ਪੋਸ਼ਣ ਨੂੰ ਸਹੀ ਢੰਗ ਨਾਲ ਤੁਹਾਡੇ ਬਲੱਡ 'ਚ ਭੇਜ ਨਹੀਂ ਪਾ ਰਿਹਾ, ਤੇ ਅੱਗੇ ਤੁਹਾਡੇ ਸੈੱਲਾਂ ਤੱਕ ਕੀ ਪਹੁੰਚੇਗਾ? ਇਸ ਕਰਕੇ ਪੇਟ ਨੂੰ ਕਿਵੇਂ ਸਿਹਤਮੰਦ ਰੱਖਣਾ ਹੈ, ਅਸੀਂ ਕਿਹੜੀਆਂ ਗਲਤੀਆਂ ਕਰ ਰਹੇ ਹਾਂ ਕਿ ਪੇਟ ਅੱਜ ਲਗਭਗ ਹਰ ਬੰਦੇ ਦਾ ਖਰਾਬ ਹੈ। ਹਰ ਕਿਸੇ ਨੂੰ ਗੈਸ ਦੀ ਪ੍ਰੋਬਲਮ ਰਹਿੰਦੀ ਹੈ, ਹਾਂਜੀ, ਕਦੇ ਕਿਸੇ ਨੂੰ ਕਬਜ਼ੀ ਹੋ ਜਾਂਦੀ ਹੈ, ਹਾਂਜੀ, ਡਾਈਜੈਸ਼ਨ ਸਹੀ ਨਹੀਂ ਹੈਗਾ। ਇਹਨੂੰ ਕਿਵੇਂ ਸਹੀ ਕਰਨਾ ਹੈ? ਇੱਕ ਉਹ ਲੋਕ ਜਿਨ੍ਹਾਂ ਦਾ ਆਲਰੇਡੀ ਠੀਕ ਨੇ, ਕੋਈ ਪ੍ਰੋਬਲਮ ਨਹੀਂ ਹੈ, ਤੇ ਇੱਕ ਉਹ ਨੇ ਲੋਕ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ। ਠੀਕ ਹੈ ਜੀ। ਹੁਣ ਪਹਿਲਾਂ ਮੈਂ ਦੱਸਣਾ ਹੈ ਜਿਨ੍ਹਾਂ ਦੀ ਪ੍ਰੋਬਲਮ ਹੈਗੀ ਆ, ਉਹਨਾਂ ਨੇ ਸੋਲਵ ਕਿਵੇਂ ਕਰਨੀ ਆ, ਤੇ ਫੇਰ ਮੈਂ ਦੱਸਣਾ ਹੈ ਕਿ ਜਿਨ੍ਹਾਂ ਨੇ ਪ੍ਰੋਬਲਮ ਨਹੀਂ ਹੈਗੀ, ਉਹ ਕਿਵੇਂ ਸਾਰੀ ਜ਼ਿੰਦਗੀ ਪੇਟ ਨੂੰ ਸਹੀ ਰੱਖ ਸਕਦੇ ਨੇ। ਠੀਕ। ਸੋ ਪਹਿਲਾਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਪੇਟ ਖਰਾਬ ਹੋ ਚੁੱਕਿਆ ਹੈ। ਪਹਿਲੇ ਤੇ ਆਪਣੇ ਪੇਟ ਨੂੰ ਸਮਝੋ। ਡਾਈਜੈਸ਼ਨ ਸਿਸਟਮ ਤੁਹਾਡੇ ਮੂੰਹ ਤੋਂ ਸਟਾਰਟ ਹੁੰਦਾ ਹੈ। ਕੋਈ ਵੀ ਤੁਸੀਂ ਖਾਣਾ ਹੈ, ਕੁਝ ਵੀ, ਜਾਂ ਪੀਣਾ ਹੈ, ਤੇ ਕਿੱਥੇ ਸਭ ਤੋਂ ਪਹਿਲਾਂ ਪਾਓਗੇ? ਮੂੰਹ 'ਚ, ਖਾਸ ਕਰਕੇ ਖਾਣ ਵਾਲੀਆਂ ਚੀਜ਼ਾਂ। ਤੇ ਮੂੰਹ ਦੇ ਵਿੱਚ ਦੋ ਚੀਜ਼ਾਂ ਨੇ ਤੁਹਾਡੀਆਂ। ਇੱਕ ਹੈ ਦੰਦ, ਯਾਨੀ ਕਿ ਰੱਬ ਨੇ ਇੱਕ ਚੱਕੀ ਲਾਈ ਹੋਈ ਹੈ ਜਿਹਨੇ ਉਹ ਸਭ ਕੁਝ ਪੀਸਣਾ ਹੈ, ਜੋ ਵੀ ਤੁਸੀਂ ਖਾਣਾ ਹੈ। ਔਰ ਦੂਸਰਾ ਇਹਦੇ 'ਚ ਦਿੱਤਾ ਸਲਾਈਵਾ, ਡਾਈਜੈਸਟਿਵ ਜੂਸ, ਇੱਥੋਂ ਸਟਾਰਟ ਹੋ ਜਾਂਦੇ ਨੇ। ਠੀਕ ਹੈ। ਤੁਹਾਡੀ ਪਸੰਦ ਦਾ ਜਦੋਂ ਖਾਣਾ ਹੁੰਦਾ ਹੈ ਤੇ ਉਹਨੂੰ welcome ਕਰਨ ਵਾਸਤੇ ਪਾਣੀ ਆ ਜਾਂਦਾ ਨਾ ਮੂੰਹ 'ਚ ਪਹਿਲੇ ਹੀ, ਉਹਨੂੰ welcome ਕਰਨ ਵਾਸਤੇ ਉਹ ਜੂਸਸ ਪਹਿਲਾਂ ਹੀ ਆ ਰਹੇ ਨੇ। ਠੀਕ। ਸੋ ਇਹ ਦੋ ਚੀਜ਼ਾਂ ਦਾ ਮੇਲ ਹੈ। ਜਿੰਨਾ ਤੁਸੀਂ ਖਾਣਾ ਚਬਾਓਗੇ, ਜਿੰਨਾ ਉਹਨੂੰ ਪੀਸੋਗੇ ਦੰਦਾਂ ਥੱਲੇ, ਓਨਾ ਹੀ ਜ਼ਿਆਦਾ ਸਲਾਈਵਾ ਵੀ ਰਲੇਗਾ ਤੇ ਓਨਾ ਹੀ ਤੁਹਾਡਾ ਅੱਗੇ ਜਾ ਕੇ ਉਹਦਾ ਪਾਚਨ ਸਹੀ ਹੋਵੇਗਾ। ਅੱਜ ਕੱਲ੍ਹ ਨਾ ਹਰ ਕਿਸੇ ਨੇ ਹਫੜਾ ਦਫੜੀ 'ਚ ਖਾਣਾ ਸ਼ੁਰੂ ਕਰ ਲਿਆ, ਜਿਵੇਂ ਕੋਈ ਪਿੱਛੇ ਪਿਆ ਹੈ ਖਾਣਾ, ਬਸ ਆਨਨ ਫਾਨਨ ਲਿਆ ਔਰ ਫਟਾਫਟ ਉਹਨੂੰ ਅੰਦਰ। ਐਸਾ ਨਹੀਂ ਕਰਨਾ। ਕਿਹਾ ਗਿਆ ਹੈ ਕਿ ਰੱਬ ਨੇ 32 ਦੰਦ ਦਿੱਤੇ ਆ ਤੇ ਇੱਕ ਨਿਵਾਲਾ 32 ਵਾਰੀ ਚਬਾਓ, ਉਹਨੂੰ ਡਿਲੂਟ ਕਰ ਦਿਓ, ਕਿਉਂਕਿ ਜਿਹੜਾ ਕੰਮ ਤੁਹਾਡੇ ਦੰਦਾਂ ਦਾ ਹੈ, ਉਹ ਤੁਸੀਂ ਅੰਤੜੀਆਂ ਕੋਲੋਂ ਨਹੀਂ ਕਰਵਾ ਸਕਦੇ। ਉਹ ਦੰਦਾਂ ਨੇ ਹੀ ਕਰਨਾ ਹੈ, ਉਹ ਦਾੜ੍ਹਾਂ ਨੇ ਹੀ ਕਰਨਾ ਹੈ। ਸੋ ਹਰ ਕਿਸੇ ਨੇ ਸਭ ਤੋਂ ਪਹਿਲਾ ਨਿਯਮ ਜਿਹੜਾ ਬਣਾਉਣਾ ਹੈ, ਹਰ ਇੱਕ ਖਾਣ ਵਾਲੀ ਚੀਜ਼ ਜਦੋਂ ਮੂੰਹ 'ਚ ਆਉਂਦਾ ਨਿਵਾਲਾ, ਉਹਨੂੰ ਚੰਗੀ ਤਰ੍ਹਾਂ ਪੀਣਾ ਜਦ ਤੱਕ ਉਹ ਡਿਲੂਟ ਨਹੀਂ ਹੋ ਜਾਂਦਾ। ਉਹਦੇ 'ਚ ਕੋਈ ਕਣ ਨਹੀਂ ਰਹਿ ਜਾਣਾ ਚਾਹੀਦਾ। ਸੋ ਜਿਨ੍ਹਾਂ ਨੂੰ ਪ੍ਰੋਬਲਮਸ ਨੇ, ਉਹਨਾਂ ਨੇ ਕੀ ਕਰਨਾ? ਸਭ ਤੋਂ ਪਹਿਲਾਂ ਕਾਮਨ ਨਿਯਮ ਤੇ ਸਾਰੇ ਮੰਨਣੇ ਨੇ, ਲੇਕਿਨ ਉਹਨਾਂ ਵਾਸਤੇ ਮੈਂ ਦੋ ਤਿੰਨ ਰੈਮੀਡੀਜ਼ ਲੱਗਾ ਦੱਸਣ, ਜਿਹੜੀਆਂ ਤੁਸੀਂ ਘਰ ਜਾ ਕੇ ਆਰਾਮ ਨਾਲ ਉਹਨਾਂ ਨੂੰ ਫੋਲੋ ਕਰ ਸਕਦੇ ਹੋ ਤੇ ਇਸ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹੋ। ਪਹਿਲੀ ਰੈਮਡੀ ਜਿਹੜੀ ਹੈਗੀ ਆ, ਉਹ ਤੁਸੀਂ ਲੈਣੇ ਨੇ ਸੁੱਕੇ ਆਲੂ ਬੁਖਾਰੇ। ਹਾਂਜੀ, ਸੁੱਕੇ ਡਰਾਈ ਆਲੂ ਬੁਖਾਰੇ ਮਿਲ ਜਾਂਦੇ ਨੇ, ਉਹ ਲੈਣੇ ਨੇ 4 ਤੋਂ 5 ਆਲੂ ਬੁਖਾਰੇ। ਉਹਨਾਂ ਨੂੰ 5 ਤੋਂ 6 ਪਹਿਲਾਂ ਧੋ ਦਿਓ ਚੰਗੀ ਤਰ੍ਹਾਂ, ਕਿਉਂਕਿ ਸੁੱਕੇ ਨੇ, ਬਾਹਰ ਉੱਤੇ ਪੋਲੂਸ਼ਨ ਆਇਆ ਹੁੰਦਾ, ਉਹਨਾਂ ਨੂੰ ਧੋ ਲੈਣਾ। ਧੋ ਕੇ ਉਹਨਾਂ ਨੂੰ 4 ਤੋਂ 5 ਘੰਟੇ ਵਾਸਤੇ ਪਾਣੀ 'ਚ ਭਿਉਂ ਦਿਓ। ਠੀਕ ਹੈ? ਸਵੇਰੇ ਉੱਠਦੇ ਉਹਨਾਂ ਨੂੰ ਧੋਤਾ ਔਰ ਪਾਣੀ 'ਚ ਭਿਉਂਤਾ, ਔਰ ਉਸ ਤੋਂ 5 ਘੰਟੇ ਜਦੋਂ ਉਹਨੂੰ ਹੋ ਜਾਂਦੇ ਨੇ, ਥੋੜੇ ਪਾਣੀ 'ਚ ਭਿਉਣਾ ਹੈ, ਕਿਉਂਕਿ ਉਹ ਪਾਣੀ ਵੇਸਟ ਨਹੀਂ ਕਰਨਾ, ਉਸ ਪਾਣੀ ਨੂੰ ਵੀ ਪੀਣਾ ਹੈ। ਤੇ ਪਹਿਲਾਂ ਆਲੂ ਬੁਖਾਰੇ ਦਾ ਉੱਪਰਲਾ ਹਿੱਸਾ ਜਿਹੜਾ ਉਹਨੂੰ ਖੂਬ ਚਬਾ ਕੇ ਖਾਣਾ ਹੈ। ਉਹ ਮੂੰਹ ਦੇ ਵਿੱਚ ਡਿਲੂਟ ਹੋ ਜਾਣਾ ਚਾਹੀਦਾ, ਉਹਦੇ 'ਚ ਕੋਈ ਕਣ ਨਹੀਂ ਰਹਿਣਾ ਚਾਹੀਦਾ। ਗੁਠਲੀ ਬਾਹਰ ਨਿਕਲ ਜਾਏਗੀ, ਜਿਹੜਾ ਉਹਦਾ ਹਿੱਸਾ ਬਾਕੀ ਉਹਨੂੰ ਖੂਬ ਚਬਾ ਕੇ ਖਾਣਾ ਹੈ ਪਹਿਲਾਂ, ਤੇ ਫੇਰ ਜਿਹੜਾ ਬਚਿਆ ਹੋਇਆ ਪਾਣੀ ਹੈ ਉਹਨੂੰ ਪੀ ਲੈਣਾ। ਠੀਕ ਹੈ ਜੀ? ਇਹ ਤੁਸੀਂ ਕਰਨਾ ਆ ਲਗਭਗ 10 ਵਜੇ ਦੇ ਕਰੀਬ। ਸੋ ਪਹਿਲੀ ਰੈਮੇਡੀ ਇਹ ਹੈਗੀ ਹੈ, ਅਗਰ ਤੁਹਾਡੀ ਕਬਜ਼ ਹੈਗੀ ਹੈ ਜਾਂ ਤੁਹਾਡੇ ਗੈਸ ਬਣਦੀ ਰਹਿੰਦੀ ਹੈ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਸੋਲਵ ਹੁੰਦੀਆਂ ਨੇ।
ਸਰ, ਇਹਦੇ ਨਾਲ ਕੋਲੇਸਟ੍ਰੋਲ ਵੀ ਕੰਟਰੋਲ ਕੀਤਾ ਗਿਆ?
ਬਿਲਕੁਲ ਜੀ, ਬਿਲਕੁਲ। ਬਹੁਤ ਸਾਰੀਆਂ ਸਮੱਸਿਆਵਾਂ, ਕਿਉਂਕਿ ਜਦੋਂ ਤੁਹਾਡੀ ਪਾਚਨ ਕਿਰਿਆ ਠੀਕ ਹੋਣੀ ਹੈ, ਪੂਰੇ ਸਰੀਰ ਦੇ ਉੱਤੇ ਇਫੈਕਟ ਆਉਣਾ। ਦੂਸਰੀ ਰੈਮਡੀ ਜਿਹੜੀ ਹੈ, ਜਿਹੜੀ ਤੁਸੀਂ ਰੋਜ਼ਾਨਾ ਇਸਤੇਮਾਲ ਕਰ ਸਕਦੇ ਹੋ, ਉਹ ਹੈਗਾ ਆ ਮੇਥੀ ਦਾਣਾ ਲੈਣਾ ਹੈ, ਬਰੀਕ ਮੇਥੀ ਲੈਣੀ ਹੈ। ਇੱਕ ਮੇਥਰੇ ਹੁੰਦੇ ਨੇ ਮੋਟੇ, ਇੱਕ ਮੇਥੀ ਹੁੰਦੀ ਹੈ ਬਰੀਕ ਮੇਥੀ, ਉਹ ਲੈਣੀ ਹੈ 200 ਗ੍ਰਾਮ। ਮੇਥੀ ਤੋਂ ਅੱਧੀ ਅਜਵਾਇਣ, ਦੇਸੀ ਅਜਵਾਇਣ ਆਉਂਦੀ ਹੈ ਬਰੀਕ, ਉਹ ਉਸ ਤੋਂ ਅੱਧੀ, ਯਾਨੀ ਕਿ 100 ਗ੍ਰਾਮ। ਉਸ ਤੋਂ ਬਾਅਦ ਤੀਸਰੀ ਚੀਜ਼ ਲੈਣੀ ਹੈ ਦਾਲਚੀਨੀ, ਉਹ ਅਜਵਾਇਣ ਨਾਲੋਂ ਅੱਧੀ, ਯਾਨੀ ਕਿ 50 ਗ੍ਰਾਮ। ਤੇ ਫਿਰ ਚੌਥੀ ਚੀਜ਼ ਹੈ ਕਾਲੀ ਜੀਰੀ, ਉਹ ਦਾਲਚੀਨੀ ਨਾਲੋਂ ਅੱਧੀ, ਯਾਨੀ ਕਿ 25 ਗ੍ਰਾਮ। ਦਾਲਚੀਨੀ 25, ਸੌਰੀ, ਕਾਲੀ ਜੀਰੀ 25, ਦਾਲਚੀਨੀ 50, ਅਜਵਾਇਣ 100 ਗ੍ਰਾਮ ਔਰ ਮੇਥੀ ਦਾਣਾ 200 ਗ੍ਰਾਮ। ਇਹਨਾਂ ਸਾਰਿਆਂ ਨੂੰ ਧੁੱਪ ਲਵਾ ਕੇ ਤੇ ਬਾਅਦ 'ਚ ਮਿਕਸੀ 'ਚ ਬਰੀਕ ਪੀਸ ਲਵੋ ਤੇ ਇਹਨੂੰ ਇੱਕ ਡੱਬੇ 'ਚ ਪਾ ਕੇ ਰੱਖ ਲਓ। ਜਿਨ੍ਹਾਂ ਦੀ ਬਾਡੀ ਦੀ ਤਸੀਰ ਤੇ ਗਰਮ ਹੈ, ਉਹਨਾਂ ਨੇ ਕੀ ਕਰਨਾ ਹੈ ਕਿ ਅੱਧਾ ਚਮਚ ਇਹ ਪਾਊਡਰ ਰਾਤ ਨੂੰ ਅੱਧੇ ਗਲਾਸ ਪਾਣੀ 'ਚ ਭਿਓ ਛੱਡਣਾ, ਤੇ ਸਵੇਰੇ ਉੱਠ ਕੇ ਜਦੋਂ ਕੋਸਾ ਪਾਣੀ ਪੀਂਦੇ ਹੋ ਨਾ, ਪਹਿਲਾਂ ਉਸ ਪਾਣੀ ਨੂੰ ਹਲਕਾ ਕੋਸਾ ਕਰਕੇ ਪੀ ਲੈਣਾ ਤੇ ਫਿਰ ਉੱਤੇ ਬਾਕੀ ਪਾਣੀ ਪੀਣਾ। ਤੇ ਜਿਨ੍ਹਾਂ ਦੀ ਬਾਡੀ ਦੀ ਤਸੀਰ ਵਾਈ ਹੈ, ਬਾਦੀ ਹੈ, ਉਹਨਾਂ ਨੇ ਪਾਣੀ 'ਚ ਨਹੀਂ ਭਿਉਣਾ, ਉਹ ਸਵੇਰੇ ਉੱਠ ਕੇ ਇਤਨਾ ਹੀ ਪਾਣੀ 'ਚ ਸਿੱਧਾ ਪਹਿਲਾਂ ਅੱਧੇ ਗਲਾਸ 'ਚ ਘੋਲ ਲੈਣਾ ਇਹਨੂੰ ਤੇ ਪੀ ਕੇ ਉੱਤੋਂ ਬਾਕੀ ਪਾਣੀ ਪੀ ਲੈਣਾ।
ਇਹ ਤੁਹਾਡੀਆਂ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਠੀਕ ਕਰ ਦਿੰਦਾ। ਇਹ ਦੋ ਰੈਮੀਡੀਜ਼ ਨੇ ਜਿਹੜੀਆਂ ਤੁਹਾਡੇ ਪੇਟ ਨੂੰ ਜਿਹੜੀਆਂ ਪ੍ਰੋਬਲਮਸ ਹੋ ਚੁੱਕੀਆਂ ਨੇ, ਉਹਨਾਂ ਨੂੰ ਸੋਲਵ ਕਰਦੀਆਂ। ਤੀਸਰੀ, ਇੱਕ ਨਿਯਮ ਬਣਾਓ ਆਪਣੇ ਗਟ ਨੂੰ ਸਹੀ ਕਰਨ ਵਾਸਤੇ। ਇਹ ਗਟ ਉਦੋਂ ਸਹੀ ਹੋਣਾ ਜਦੋਂ ਤੁਹਾਡਾ ਇੰਟੈਸਟਾਈਨ ਜਿਹੜਾ, ਉਹਦੇ ਵਿੱਚ ਜਿਹੜੇ ਜੂਸਿਸ ਬਣਨੇ ਨੇ, ਉਹ ਸਹੀ ਹੋਣਗੇ। ਅੱਜ ਕੱਲ ਜ਼ਿਆਦਾਤਰ ਲੋਕਾਂ ਦਾ ਇੰਟੈਸਟਾਈਨ ਹਾਈਲੀ ਐਸਿਡਿਕ ਹੋ ਚੁੱਕਿਆ। ਹਾਲਾਂਕਿ ਤੇਜ਼ਾਬ ਉਹ 'ਚ ਬਣਦੇ ਨੇ, ਖਾਣਾ ਉਹਦੇ 'ਚ ਹੀ ਘੁਲਦਾ ਹੁੰਦਾ ਹੈ, ਲੇਕਿਨ ਓਵਰ ਐਸਿਡਿਕ ਹੈ। ਉਹਨੂੰ ਥੋੜਾ ਸ਼ਾਂਤ ਕਰੋ ਤੇ ਸ਼ਾਂਤ ਕਾਹਦੇ ਨਾਲ ਹੋਣਾ ਹੈ? ਐਲਕਲਾਈਨ ਚੀਜ਼ਾਂ ਨਾਲ। ਤੇ ਐਲਕਲਾਈਨ ਕੀ ਨੇ? ਹਰੇ ਪੱਤੇ। 25 ਤੋਂ 30 ਗ੍ਰਾਮ ਹਰੇ ਪੱਤੇ ਸੀਜ਼ਨ ਦੇ ਜਿਹੜੇ ਨੇ, ਜਿਵੇਂ ਅੱਜ ਕੱਲ੍ਹ ਸਿਆਲ ਆ ਚੁੱਕਿਆ, ਹੁਣ ਪਾਲਕ, ਧਨੀਆ, ਮੇਥੀ ਤੁਹਾਨੂੰ ਬਹੁਤ ਈਜ਼ੀਲੀ ਮਿਲਦੇ ਨੇ, ਸਾਨੂੰ ਹਰ ਘਰ ਦੇ ਵਿੱਚ ਆਉਂਦੇ ਨੇ। ਇਹ 25 ਤੋਂ 30 ਗ੍ਰਾਮ ਪੱਤੇ ਸਵੇਰੇ ਜਦੋਂ ਕੋਸਾ ਪਾਣੀ ਪੀ ਲੈਂਦੇ, ਉਸ ਤੋਂ ਅੱਧਾ ਘੰਟਾ ਬਾਅਦ ਖਾਓ। ਜਦੋਂ ਯਾਨੀ ਕਿ ਇੱਥੇ ਜਦੋਂ ਆਉਣਾ ਹੈ ਤੁਸੀਂ ਸਵੇਰੇ ਐਕਸਰਸਾਈਜ਼ ਵਾਸਤੇ ਜਾਂ ਯੋਗਾ ਵਾਸਤੇ, ਉਦੋਂ ਖਾ ਕੇ ਆਓ। ਇਹ ਤੁਹਾਡੇ ਗਟ ਦੇ ਐਨਵਾਇਰਮੈਂਟ ਨੂੰ ਐਲਕਲਾਈਨ ਯਾਨੀ ਕਿ ਨਾਰਮਲ ਕਰਦੇ ਨੇ। ਤੇ ਜਦੋਂ ਤੁਹਾਡਾ ਐਨਵਾਇਰਮੈਂਟ ਨਾਰਮਲ ਹੋਏਗਾ ਤਾਂ ਹੀ ਅੱਗੇ ਸਾਰੀਆਂ ਕਿਰਿਆਵਾਂ ਸਹੀ ਚੱਲਣਗੀਆਂ ਨੇ। ਆਯੁਰਵੈਦਾ ਦਾ ਇੱਕ ਨਿਯਮ ਹੈ, ਬੜਾ ਪੁਰਾਣਾ ਔਰ ਬਹੁਤ ਹੀ ਸਫਲ, ਜਿਹਨੂੰ ਪੂਰੀ ਦੁਨੀਆ ਨੇ ਮੰਨਿਆ, ਅੱਜ ਮੈਡੀਕਲ ਸਾਇੰਸ ਵੀ ਉਹਨੂੰ ਮੰਨਦੀ ਹੈ, ਕਿ ਤੁਹਾਡਾ ਸਰੀਰ ਜੇ ਐਲਕਲਾਈਨ ਹੈ, ਯਾਨੀ ਕਿ ਤੁਹਾਡੇ ਬਲੱਡ ਦਾ ਪੀਐਚ ਲੈਵਲ ਜਿਹੜਾ ਅਗਰ ਐਲਕਲਾਈਨ ਹੈ, ਇਹ ਹੁੰਦਾ 7.4, ਅਗਰ ਉਹ ਨਾਰਮਲ ਇਤਨਾ ਇੱਥੇ ਰਹਿੰਦਾ ਹੈ ਤਾਂ ਤੁਸੀਂ ਤੰਦਰੁਸਤ ਰਹਿੰਦੇ ਹੋ। ਜੇ ਇਹ ਥੱਲੇ ਡਿੱਗਣ ਡਿਆ ਪਿਆ, ਯਾਨੀ ਕਿ ਐਸਿਡਿਕ ਵੱਲ ਜਾਣ ਡਿਆ ਪਿਆ, 7.4 ਦੀ ਬਜਾਏ 7.3 ਹੋ ਗਿਆ, ਤੇ ਤੁਹਾਡੇ ਸਰੀਰ 'ਚ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਹੈ। ਸੋ ਇਹਨੂੰ ਅਲਕਲਾਈਨ ਕਰਨ ਵਾਸਤੇ ਇਹ ਹਰੇ ਪੱਤੇ ਜਿਹੜੇ ਨੇ, ਇਹਨਾਂ ਦਾ ਇਸਤੇਮਾਲ ਕਰੋ। ਹੁਣ ਹੈ ਅਗਰ ਤੁਸੀਂ ਸਾਰੀ ਜ਼ਿੰਦਗੀ ਤੰਦਰੁਸਤ ਰਹਿਣਾ ਹੈ ਤੇ ਪੇਟ ਨੂੰ ਸਹੀ ਰੱਖਣਾ ਹੈ, ਤੇ ਪੇਟ ਦਾ ਇੱਕ ਆਰਗੈਨਿਕ ਝਾੜੂ ਉਹਨੂੰ ਕਹਿੰਦੇ ਨੇ, ਜਿਹੜਾ ਪੇਟ 'ਚ ਅਸੀਂ ਘਰ ਦੀ ਸਫਾਈ ਰੋਜ਼ ਕਰਦੇ ਹਾਂ ਨਾ, ਝਾੜੂ ਲਾਉਂਦੇ ਹਾਂ, ਇਹਦੇ 'ਚ ਵੀ ਝਾੜੂ ਲੱਗਣਾ ਚਾਹੀਦਾ, ਕਿਉਂਕਿ ਇਹਦੇ 'ਚ ਸਿਸਟਮ ਹੈ, ਦੋ ਪਾਸਿਓਂ ਖੁੱਲ੍ਹਾ ਹੈ, ਉੱਪਰ ਮੁੱਖ ਰਾਹੀਂ ਅਸੀਂ ਪਾਉਣਾ ਹੈ ਤੇ ਫੇਰ ਥੱਲਿਓਂ ਸਟੂਲ ਦੇ ਰੂਪ ਦੇ ਵਿੱਚ ਚੀਜ਼ਾਂ ਵੇਸਟੇਜ ਜਿਹੜੀ ਹੈ ਬਾਹਰ ਨਿਕਲਦੀ ਹੈ। ਸਾਡਾ ਡਾਈਜੈਸ਼ਨ ਸਿਸਟਮ ਦੋਨਾਂ ਪਾਸਿਓਂ ਖੁੱਲ੍ਹਿਆ ਹੁੰਦਾ। ਸੋ ਜਿਹੜੀ ਚੀਜ਼ ਉੱਪਰੋਂ ਪਾਉਣੀ ਹੈ ਅਸੀਂ, ਅਗਰ ਉਹਦੇ ਵਿੱਚ ਸਫਾਈ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ, ਸਫਾਈ ਕਿਹਨੇ ਕਰਨੀ ਹੈ? ਫਾਈਬਰਸ। ਫਾਈਬਰ ਕਾਹਦੇ ਚ ਹੁੰਦਾ ਆ? ਫਲਾਂ ਦੇ ਛਿਲਕੇ, ਸਬਜ਼ੀਆਂ ਦੇ ਛਿਲਕੇ, ਦਾਲਾਂ ਦੇ ਛਿਲਕੇ, ਅਨਾਜਾਂ ਦੇ ਛਿਲਕੇ। ਅਸੀਂ ਸਭ ਤੋਂ ਵੱਡੀ ਗਲਤੀ ਕਿਹੜੀ ਕਰਦੇ ਆ ਘਰਾਂ 'ਚ? ਆਟਾ ਛਾਣਿਆ ਤੇ ਚੌਕਰ ਕਿੱਥੇ ਜਾਂਦਾ? ਬਾਹਰ।
ਸਬਜ਼ੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਉਹਦਾ ਪੋਸਟਮਾਰਟਮ, ਛਿਲਕਾ ਲਾਹ ਕੇ ਡਸਟਬਿਨ। ਸੇਬ ਕੀਮਤੀ ਖਰੀਦ ਕੇ ਲਿਆਂਦੇ, ਛਿਲਕਾ ਲਾਹ ਕੇ ਕਿੱਥੇ ਗਿਆ? ਡਸਟਬਿਨ। ਦਾਲਾਂ ਕਿਹੜੀਆਂ ਆਉਂਦੀਆਂ ਘਰ, ਸਬੂਤੀਆਂ ਜਾਂ ਧੋਤੀਆਂ? ਛਿਲਕੇ ਲੱਥੀਆਂ, ਧੋਤੀਆਂ ਹੋਈਆਂ। ਹਾਂਜੀ, ਕਿੱਥੇ ਹੈ ਫਾਈਬਰ ਤੁਹਾਡੇ ਖਾਣੇ 'ਚ?
ਵੈਸੇ ਤਾਂ ਦਾਲਾਂ ਹੀ ਬੰਦ ਕਰਤੀਆਂ ਲੋਕਾਂ ਨੇ ਖਾਣੀ, ਹੈ ਨਾ?
ਕਿੱਥੇ ਹੈ ਤੁਹਾਡੇ ਫਾਈਬਰ, ਕਿੱਥੇ ਗਿਆ? ਕਿਸੇ ਚੀਜ਼ ਦਾ ਫਾਈਬਰ ਲੈ ਰਹੇ ਹੋ? ਅਨਾਜਾਂ ਦਾ ਫਾਈਬਰ ਅਸੀਂ ਹਟਾ ਲਿਆ, ਸਬਜ਼ੀਆਂ ਦਾ ਹਟਾ ਲਿਆ, ਫਲਾਂ ਦਾ ਹਟਾ ਲਿਆ, ਦਾਲਾਂ ਦਾ ਹਟਾ ਲਿਆ। ਦੁੱਧ ਦੇ ਵਿੱਚ ਫਾਈਬਰ ਹੁੰਦਾ ਨਹੀਂ। ਹਾਂਜੀ, ਜਦੋਂ ਤੁਸੀਂ ਫਾਈਬਰ ਆਪਣੀ ਜ਼ਿੰਦਗੀ ਚੋਂ ਕੱਟ ਕਰੀ ਜਾਂਦੇ ਹੋ ਤੇ ਹੋ ਕੀ ਰਿਹਾ ਆ? ਜਿਹੜਾ ਫਲੋ ਅੰਤੜੀਆਂ ਦੇ ਵਿੱਚ ਹੋਣਾ ਚਾਹੀਦਾ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈਣਾ, ਤੁਸੀਂ ਆਸਾਨੀ ਨਾਲ ਗੱਲ ਸਮਝ ਜਾਓਗੇ। ਕਿਸੇ ਵੀ ਆਟਾ ਪਿਹਾ ਲਓ ਤੇ ਉਹਨੂੰ ਛਾਣ ਲਓ, ਦੋ ਭਾਗ ਉਹਦੇ ਹੋ ਜਾਂਦੇ ਨੇ, ਇੱਕ ਥੱਲੇ ਆਟਾ ਤੇ ਇੱਕ ਚੋਕਰ ਨਿਕਲ ਆਉਂਦਾ। ਦੋਨਾਂ 'ਚ ਅਲੱਗ-ਅਲੱਗ ਪਾਣੀ ਪਾਓ। ਇੱਕ ਗਲਾਸ 'ਚ ਆਟਾ ਪਾ ਲਓ, ਇੱਕ 'ਚ ਚੋਕਰ ਪਾ ਲਓ, ਦੋਨਾਂ 'ਚ ਪਾਣੀ ਪਾਓ। ਹੁਣ ਜਦੋਂ ਤੁਸੀਂ ਜਿਹੜੇ ਚੋਕਰ 'ਚ ਪਾਣੀ ਪਾਇਆ, ਇਹ 'ਚੋਂ ਪਾਣੀ ਵੱਖਰਾ ਕਰਨਾ ਤੇ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ? ਇਹ 'ਚੋਂ ਪਾਣੀ ਵੱਖਰਾ ਹੋ ਜਾਣਾ। ਕੀ ਆਟੇ ਦੇ ਵਿੱਚੋਂ ਪਿਆ ਪਾਣੀ ਵੱਖਰਾ ਕਰ ਸਕਦੇ ਹੋ? ਉਹ ਕੀ ਹੋ ਜਾਣਾ? ਚਿਪਕਣਾ। ਸੋਚੋ, ਤੁਹਾਡਾ ਡਾਈਜੈਸ਼ਨ ਜਿਹੜਾ ਹੈ, ਤੁਹਾਡੀਆਂ ਅੰਤੜੀਆਂ ਤੋਂ ਤੁਹਾਡੇ ਬਲੱਡ ਦੇ ਵਿੱਚ ਜੋ ਵੀ ਜਾਣਾ ਹੈ, ਉਹ ਲਿਕੁਇਡ ਫਾਰਮ 'ਚ ਜਾਣਾ, ਲਿਕੁਇਡ। ਇੱਥੇ ਕੋਈ ਸੁਰਾਖ ਹੈਗੇ ਨੇ ਜਿੱਥੋਂ ਬਲੱਡ ਦੇ ਵਿੱਚ ਕੋਈ ਸੋਲਿਡ ਚੀਜ਼ ਚਲੀ ਜਾਣੀ ਹੈ? ਤੇ ਜੇ ਅਸੀਂ ਉਹ ਆਪਣੀ ਖਾਣੇ ਦਾ ਘੋਲ ਹੀ ਇੱਕ ਲੇਸਦਾਰ ਬਣਾ ਲਿਆ ਤੇ ਉਹਦੇ ਚੋਂ ਪਾਣੀ ਅਲੱਗ ਹੋ ਪਾਏਗਾ ਜਿਹੜੀਆਂ ਅੰਤੜੀਆਂ ਸੋਖ ਪਾਉਣ? ਤੇ ਤੁਹਾਨੂੰ ਨਿਊਟ੍ਰੀਸ਼ਨ ਮਿਲ ਪਾਏਗਾ ਜਿਹੜਾ ਤੁਹਾਡੇ ਖਾਣੇ 'ਚ ਹੈਗਾ? ਬਲੱਡ ਸ਼ਿਫਟ ਹੋ ਪਾਏਗਾ? ਨਹੀਂ ਹੋ ਪਾਣਾ। ਉਹਦੇ ਵਾਸਤੇ ਕਾਹਦੀ ਲੋੜ ਹੈ? ਫਾਈਬਰ। ਜਦੋਂ ਫਾਈਬਰ ਘਟਦਾ ਆ ਤੇ ਨਿਊਟ੍ਰੀਸ਼ਨ ਦਾ ਜਿਹੜਾ ਬਲੱਡ ਸ਼ਿਫਟ ਹੋਣਾ, ਇਹ ਵੀ ਘਟ ਜਾਂਦਾ ਆ। ਇੱਕ ਜਿਹੜਾ ਫਲੋ ਹੋਣਾ ਅੰਤੜੀਆਂ ਦੇ ਵਿੱਚ, ਜਿਹੜਾ ਚੱਲਣਾ ਹੈ, ਇਹ ਹੁਣ ਚਿਪਕ ਚਿਪਕ ਕੇ ਚੱਲ ਰਿਹਾ, ਉਹ ਪ੍ਰੋਪਰ ਨਹੀਂ ਹੋਏਗਾ। ਤੁਹਾਡਾ ਖਾਣਾ ਉੱਥੇ ਅੰਤੜੀਆਂ ਦੇ ਵਿੱਚ ਅਟਕਿਆ ਰਹੇਗਾ ਤੇ ਜਿੰਨਾ ਖਾਣਾ ਅੰਤੜੀਆਂ ਦੇ ਵਿੱਚ ਲੇਟ ਹੁੰਦਾ ਜਾਏਗਾ, ਹਰ ਖਾਣਾ ਜਿਹੜਾ ਬਾਹਰ ਗਰਮੀ 'ਚ ਰੱਖਦੇ ਹੋ ਤੇ ਖਰਾਬ ਹੁੰਦਾ ਹੈ ਕਿ ਨਹੀਂ ਹੁੰਦਾ? ਤੇ ਤੁਹਾਡੇ ਬਾਡੀ ਦੇ ਵਿੱਚ ਗਰਮੀ ਹੈਗੀ ਆ ਨਾ, ਉਸ ਟੈਂਪਰੇਚਰ 'ਚ ਪਿਆ ਖਾਣਾ ਫਿਰ ਉਹ ਸੜੇ ਗਲੇਗਾ ਜਾਂ ਨਹੀਂ? ਉਹਦਾ ਨਤੀਜਾ ਕੀ ਆਉਣਾ? ਫਿਰ ਸੜੇ ਸੜੇ ਪੱਦ ਆਉਣੇ ਨੇ। ਹਾਂਜੀ, ਲੈਟਰਿਨ ਦੇ ਵਿੱਚੋਂ ਬਦਬੂ, ਯੂਰਿਨ ਦੇ ਵਿੱਚੋਂ ਬਦਬੂ ਹੋ ਰਿਹਾ ਜਾਂ ਨਹੀਂ ਹੋ ਰਿਹਾ? ਰੀਜ਼ਨ ਕੀ ਹੈ? ਫਾਈਬਰ ਹਟਾ ਤੇ। ਸੋ ਫਾਈਬਰ ਨਾ ਹਟਾਓ, ਉਹਨਾਂ ਨੂੰ ਖਾਣੇ ਦੇ ਵਿੱਚ ਰੱਖੋ। ਉਹਨਾਂ ਨੇ ਹੀ ਤੁਹਾਡਾ ਪੇਟ ਸਹੀ ਰੱਖਣਾ ਹੈ। ਤੇ ਜੇ ਤੁਹਾਡਾ ਪੇਟ ਸਹੀ ਹੈ ਤੇ ਤੁਹਾਡੀ ਅਗਲੀ ਲਾਈਫ ਜਿਹੜੀ ਹੈ ਨਾ, ਅਗਲਾ ਸਾਰਾ ਹੀ ਸਿਸਟਮ ਸਹੀ ਹੈ।
ਤੁਹਾਡੇ ਬਾਡੀ ਦਾ ਇੱਕ ਇੱਕ ਅੰਗ ਦਾ ਇੱਕ ਇੱਕ ਸੈੱਲ ਤੁਹਾਡੇ ਕੋਲੋਂ ਪੋਸ਼ਣ ਮੰਗਦਾ, ਨਿਊਟ੍ਰੀਸ਼ਨ ਮੰਗਦਾ, ਪ੍ਰੋਟੀਨ ਮੰਗਦਾ, ਵਿਟਾਮਿਨਸ ਮੰਗਦਾ, ਮਿਨਰਲਸ ਮੰਗਦਾ। ਉਹ ਉਦੋਂ ਜਾਣੇ ਨੇ ਜਦੋਂ ਖਾਣੇ ਦੇ ਵਿੱਚ ਫਾਈਬਰ ਹੋਏਗਾ। ਦੂਸਰਾ, ਅੰਤੜੀਆਂ ਦੇ ਵਿੱਚ ਫਲੋ ਸਹੀ ਰਹੇਗਾ। ਟਾਈਮ ਨਾਲ ਸਟੂਲ ਜਿਹੜਾ ਅਸੀਂ ਖਾਧਾ, ਉਹ ਡਾਈਜੈਸਟ ਹੋ ਕੇ ਅੰਤੜੀਆਂ ਨੇ ਆਪਣਾ ਕੰਮ ਕਰ ਲਿਆ, ਪੋਸ਼ਣ ਬਲੱਡ ਦੇ ਵਿੱਚ ਭੇਜ ਦਿੱਤਾ, ਬਾਕੀ ਵੇਸਟੇਜ ਜਿਹੜੀ ਹੈ ਸਟੂਲ ਰਾਹੀਂ ਬਾਹਰ ਕੱਢ ਦਿੱਤੀ। ਸੋ ਆਪਣੇ ਪੇਟ ਨੂੰ ਗਟਰ ਨਾ ਬਣਾਓ। ਜਦੋਂ ਇੱਥੇ ਗਟਰ ਬਣੇਗਾ, ਉਦੋਂ ਹੀ ਗੈਸਾਂ ਬਣਨੀਆਂ ਨੇ, ਠੀਕ ਹੈ ਜੀ? ਜਿਹੜੀ ਚੀਜ਼ ਉੱਤੇ ਸੜੇ ਗਲੇਗੀ, ਫਿਰ ਉਹ ਚੋਂ ਨਿਕਲਦੀ ਹੈ ਗੈਸ, ਆਣੀ ਹੈ ਕਿ ਨਹੀਂ ਆਣੀ? ਦਾਲ ਜਦੋਂ ਖਰਾਬ ਹੋ ਜਾਂਦੀ, ਡਹਿ ਪੈਂਦੀ ਹੈ ਨਾ, ਬੁੜਕਣੀ ਮਾਰ। ਸੋ ਸਿੰਪਲ ਕੰਮ ਨੇ, ਆਪਣੇ ਘਰਾਂ ਦੇ ਵਿੱਚ ਖਾਣੇ ਨੂੰ ਥੋੜਾ ਸੁਧਾਰੋ। ਉਹਦੇ ਵਿੱਚ ਦਾਲਾਂ ਜਿਹੜੀਆਂ ਖਰੀਦਣੀਆਂ ਨੇ, ਉਹ ਸਾਬਤੀਆਂ ਹੀ ਖਰੀਦੋ, ਉਹਨਾਂ ਨੂੰ ਸਾਬਤ ਹੀ ਖਾਓ। ਦਾਲ ਬਣਾਉਣ ਲੱਗਿਆਂ ਉਹਨਾਂ ਨੂੰ 8 ਘੰਟੇ ਪਾਣੀ 'ਚ ਜ਼ਰੂਰ ਸੋਕ ਕਰੋ। ਉਹਦੇ ਨਾਲ ਕੀ ਹੁੰਦਾ ਜੇ, ਦਾਣਾ ਜਿਹੜਾ ਨੇ ਉਹ ਸੁੱਤਾ ਹੁੰਦਾ ਹੈ, ਸਲੀਪਿੰਗ ਕੰਡੀਸ਼ਨ ਉਹਦਾ ਨਿਊਟ੍ਰੀਸ਼ਨ ਹੁੰਦਾ ਹੈ, ਉਹ ਲਾਈਵ ਹੋ ਜਾਂਦਾ। ਜਿਹੜੀ ਦਾਣਾ ਟੁੱਟ ਗਿਆ, ਉਹ ਮਰ ਗਿਆ, ਉਹ ਕਦੇ ਉੱਗ ਨਹੀਂ ਸਕਦਾ। ਤੇ ਜਦੋਂ ਦਾਣੇ ਨੂੰ ਉਗਾਉਣਾ ਹੁੰਦਾ ਤੇ ਕੀ ਦਿੰਦੇ ਆ ਉਹਨੂੰ? ਪਾਣੀ। ਸਰੀਰ ਮਿੱਟੀ 'ਚ ਨਮੀ ਹੋਏ ਤਾਂ ਹੀ ਉਗਦਾ ਨਾ ਉਹ। ਉਹ ਜੀਵਤ ਖਾਣਾ ਆਪਣਾ ਜਿੰਦਾ ਰੱਖੋ। ਅਨਾਜ ਆਟਾ ਓਨਾ ਕੁ ਪਿਹਾਓ ਜਿੰਨਾ ਕੁ 7 ਦਿਨਾਂ ਦੇ ਵਿੱਚ ਮੁੱਕ ਜਾਏ। ਉਸ ਤੋਂ ਬਾਅਦ ਆਟਾ ਮਰ ਜਾਣਾ ਜੇ। ਸਾਡੇ ਪੁਰਾਣੇ ਬਜ਼ੁਰਗ, ਅਸੀਂ ਕਹਿੰਦੇ ਆ ਨਾ, ਬੜੇ ਤੰਦਰੁਸਤ ਸੀਗੇ, ਕਹਿੰਦੇ ਆ ਨਾ ਪੁਰਾਣੇ ਬਜ਼ੁਰਗ, ਉਦੋਂ ਖਾਣਾ ਬੜਾ ਚੰਗਾ ਸੀ, ਉਹ ਬੜੇ ਤੰਦਰੁਸਤ ਸੀਗੇ। ਉਹ ਕਿਉਂ ਤੰਦਰੁਸਤ ਸੀਗੇ? ਹੱਥ ਦੀਆਂ ਚੱਕੀਆਂ ਹੁੰਦੀਆਂ ਸੀ, ਓਨਾ ਕੁ ਆਟਾ ਪੀਹਣਾ, ਓਨਾ ਕੁ ਖਾਣਾ। ਹੁਣ ਅਸੀਂ ਕੀ ਹੈ, ਸਾਡੇ ਕੋਲ ਆ ਗਈਆਂ ਨੇ ਮਸ਼ੀਨਾਂ, ਅਸੀਂ ਲਿਆ ਲਿਆ ਕੇ ਮਹੀਨੇ ਮਹੀਨੇ ਦਾ, ਡੇਢ ਡੇਢ ਮਹੀਨੇ ਦਾ ਪਿਹਾ ਕੇ ਰੱਖ ਲੈਂਦੇ ਆ। ਤੇ ਜ਼ਿਆਦਾਤਰ ਘਰਾਂ 'ਚ ਤੇ ਹੁਣ ਉਹ ਥੈਲੀ ਵਾਲਾ ਆਉਂਦਾ, ਜਿਹਦਾ ਪਤਾ ਹੀ ਨਹੀਂ ਕਦੋਂ ਦਾ ਪੀਸਾ। ਤੋ ਛੋਟੀਆਂ ਛੋਟੀਆਂ ਇਹ ਗਲਤੀਆਂ ਅਸੀਂ ਬੰਦ ਕਰੀਏ। ਅਨਾਜ ਵੀ ਉਹ ਚੁਣੀਏ ਜਿਨ੍ਹਾਂ 'ਚ ਫਾਈਬਰ ਜ਼ਿਆਦਾ ਆ। ਦਾਲਾਂ ਸਾਬਤ ਖਾਣੀਆਂ ਸਟਾਰਟ ਕਰੀਏ। ਫਲ ਤੇ ਸਬਜ਼ੀਆਂ, ਕੁਝ ਫਲ ਐਸੇ ਨੇ ਜਿਨ੍ਹਾਂ ਦੇ ਛਿਲਕੇ ਲਾਹੁਣੇ ਹੁੰਦੇ ਨੇ, ਜਿਵੇਂ ਕੇਲਾ ਆ। ਤੁਹਾਨੂੰ ਪਤਾ ਕੇਲੇ ਦਾ ਵੀ ਜਿਹੜਾ ਛਿਲਕੇ ਦਾ ਅੰਦਰਲਾ ਹਿੱਸਾ ਨਾ, ਉਹ 'ਚ ਫੇਰ ਨਿਊਟ੍ਰੀਸ਼ਨ ਬਹੁਤ ਜ਼ਿਆਦਾ। ਜਦ ਵੀ ਕੇਲਾ ਖਾਓ ਤੇ ਉਹਦਾ ਅੰਦਰਲਾ ਭਾਗ, ਜਦੋਂ ਕੇਲਾ ਲੱਥਦਾ ਨਾ, ਅੰਦਰਲਾ ਜਿਹੜਾ ਚਿੱਟਾ ਚਿੱਟਾ ਭਾਗ ਹੁੰਦਾ, ਉਹਨੂੰ ਵੇਸਟ ਨਾ ਕਰੋ, ਉਹਨੂੰ ਜ਼ਰੂਰ ਖਾਣੇ 'ਚ ਸ਼ਾਮਲ ਕਰੋ। ਸਭ ਤੋਂ ਵੱਧ ਪੋਸ਼ਣ ਉੱਥੇ ਹੈ। ਸੰਤਰੇ ਦਾ ਛਿਲਕਾ ਨਹੀਂ ਖਾਣਾ ਹੁੰਦਾ, ਪਪੀਤੇ ਦਾ, ਤਰਬੂਜ ਦਾ, ਖਰਬੂਜੇ ਦਾ, ਇਹਨਾਂ ਦਾ ਨਿਊਟ੍ਰੀਸ਼ਨ ਅੰਦਰ ਹੈ, ਇਹਨਾਂ ਦੇ ਛਿਲਕੇ ਨਹੀਂ ਖਾਣੇ ਹੁੰਦੇ। ਬਾਕੀ ਸਾਰੇ ਫਲਾਂ ਦੇ ਛਿਲਕੇ ਖਾਣੇ ਹੁੰਦੇ ਨੇ। ਸੇਬ ਹੋ ਗਿਆ, ਚੀਕੂ ਹੋ ਗਿਆ, ਨਾਸ਼ਪਤੀ, ਆੜੂ, ਇਹ ਕਦੇ ਨਹੀਂ ਛਿੱਲਣੇ। ਹਾਂ, ਇਹਨਾਂ ਨੂੰ ਧੋਵੋ ਚੰਗੀ ਤਰ੍ਹਾਂ ਜ਼ਰੂਰ, ਕਿਉਂਕਿ ਪੈਸਟੀਸਾਈਡ ਉੱਤੇ ਸਪਰੇਅ ਨੇ। ਸਬਜ਼ੀ ਕਿਸੇ ਦਾ ਵੀ ਛਿਲਕਾ ਨਹੀਂ ਲੱਥਣਾ, ਚਾਹੇ ਉਹ ਕੌੜਾ ਕਰੇਲਾ ਆ ਤੇ ਚਾਹੇ ਉਹ ਆਲੂ ਆ। ਆਲੂ ਦਾ ਸਾਰਾ ਨਿਊਟ੍ਰੀਸ਼ਨ ਉਹਦੇ ਛਿਲਕੇ ਨਾਲ ਹੈ।
ਫਾਈਬਰ ਵੀ ਉੱਥੇ ਹੀ ਹੈ ਤੇ ਨਿਊਟ੍ਰੀਸ਼ਨ ਵੀ ਉੱਥੇ ਹੀ ਹੈ। ਜਦੋਂ ਅਸੀਂ ਲਾਹ ਦਿੰਦੇ ਹਾਂ, ਪੋਸਟਮਾਰਟਮ ਉਹਦਾ ਕਰ ਦਿੰਦੇ ਹਾਂ, ਸਾਰਾ ਕੁਝ ਕੰਮ ਦਾ ਲਾਹ ਕੇ ਸੁੱਟ ਦਿੱਤਾ, ਵੇਸਟੇਜ ਖਾ ਗਿਆ। ਇੱਕ ਛੋਟੀ ਜਿਹੀ ਕਹਾਣੀ ਨਾਲ ਐਂਡ ਕਰਦਾ ਆ। ਇੱਕ ਰਾਜਾ ਸੀ, ਇੱਕ ਰਾਣੀ ਸੀ। ਬਚਪਨ 'ਚ ਸੁਣਦੇ ਸੀ ਉਹ ਕਹਾਣੀ। ਇੱਕ ਰਾਜਾ ਸੀ, ਇੱਕ ਰਾਣੀ ਸੀ, ਉਹਨਾਂ ਦੀ ਇੱਕ ਬੱਚੀ ਸੀ। ਰਾਣੀ ਮਰ ਜਾਂਦੀ ਹੈ, ਰਾਜਾ ਦੂਜਾ ਵਿਆਹ ਕਰਾ ਲੈਂਦਾ। ਜਿਹੜੀ ਨਵੀਂ ਰਾਣੀ ਆਉਂਦੀ ਆ, ਉਹ ਇਸ ਬੱਚੀ ਨੂੰ ਸੌਤੇਲਾ ਸਮਝਦੀ ਹੈ। ਇਹ ਤੁਸੀਂ ਵੀ ਸੁਣੀ ਹੋਏਗੀ ਸ਼ਾਇਦ ਬਚਪਨ 'ਚ।
ਸੁਣਾਈ ਸੀ ਸਰ ਤੁਸੀਂ।
ਹਾਂਜੀ। ਉਹ ਜਿਹੜੀ ਰਾਣੀ ਕਰਦੀ ਕੀ ਹੈ ਕਿ ਇਹਦੇ ਵਾਸਤੇ ਜਦੋਂ ਰੋਟੀ ਬਣਨੀ ਹੈ ਤੇ ਚੋਕਰ ਦੀ ਰੋਟੀ, ਸੂੜੇ ਦੀ, ਆਪਣੇ ਬੱਚਿਆਂ ਲਈ ਆਟੇ ਦੀ ਰੋਟੀ। ਜਦੋਂ ਸਬਜ਼ੀ ਬਣਾਉਣੀ ਹੈ ਤੇ ਇਹਦੇ ਵਾਸਤੇ ਛਿੱਲੜਾਂ ਦੀ ਸਬਜ਼ੀ, ਆਪਣੇ ਬੱਚਿਆਂ ਵਾਸਤੇ ਚੰਗੀ ਸਬਜ਼ੀ। ਹਾਂਜੀ। ਫਿਰ ਦੇਖਦੀ ਕੀ ਹੈ ਕਿ ਉਹ ਬੱਚੀ ਬੜੀ ਤੰਦਰੁਸਤ, ਲਾਲ ਟਮਾਟਰ ਵਰਗੀ, ਹੱਟੀ ਕੱਟੀ, ਆਪਣੇ ਬੱਚੇ ਕਮਜ਼ੋਰ। ਫਿਰ ਸੜਦੀ ਹੈ ਉਹਦੇ ਨਾਲ। ਉਹਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਰ ਕੀ ਰਹੀ ਹਾਂ। ਅਸਲ 'ਚ ਉਹ ਅਣਜਾਣੇ 'ਚ ਕੀ ਕਰ ਰਹੀ ਸੀ, ਜਿਹੜੀਆਂ ਕੰਮ ਦੀਆਂ ਚੀਜ਼ਾਂ ਸੀ ਉਹ ਉਸ ਬੱਚੀ ਨੂੰ ਖਵਾ ਰਹੀ ਸੀ ਤੇ ਜਿਹੜੀਆਂ ਵੇਸਟੇਜ ਸੀ ਉਹ ਆਪਣੇ ਬੱਚਿਆਂ ਨੂੰ ਖਵਾ ਰਹੀ ਸੀ। ਇਸ ਕਰਕੇ ਉਹਦੇ ਬੱਚੇ ਕਮਜ਼ੋਰ ਸੀ। ਅੱਜ ਵੀ ਹਰ ਘਰ ਦੇ ਵਿੱਚ ਉਹੀ ਕਹਾਣੀ ਚੱਲ ਰਹੀ ਹੈ। ਬੱਚੇ ਸੁਤੇਲੇ ਨਹੀਂ ਹੈ, ਲੇਕਿਨ ਉਹ ਸੁਤੇਲਾ ਵਿਹਾਰ ਉਹਨਾਂ ਨਾਲ ਚੱਲ ਰਿਹਾ। ਸੋ ਇਹ ਸੁਤੇਲਾ ਵਿਹਾਰ ਕੌਣ ਬੰਦ ਕਰੇਗਾ? ਕਿਚਨ ਕਿਹਦੇ ਹੱਥ 'ਚ ਆ? ਸਪੈਸ਼ਲੀ ਕਿਉਂਕਿ ਸਾਡਾ ਚਲਨ ਹੈ, ਲੇਡੀਜ਼ ਦਾ ਕੰਮ ਹੈ ਘਰ ਸੰਭਾਲਣਾ ਤੇ ਜੈਂਟਸ ਦਾ ਕੰਮ ਹੈ ਬਾਹਰੋਂ ਕਮਾ ਕੇ ਲਿਆਉਣਾ। ਡਿਊਟੀਆਂ ਵੰਡੀਆਂ ਹੋਈਆਂ ਨੇ ਨਾ। ਸਾਡਾ ਮੈਕਸੀਮਮ, ਸਾਡਾ ਇੰਡੀਅਨ ਕਲਚਰ ਇਹੀ ਹੈ। ਠੀਕ ਹੈ, ਬਹੁਤ ਸਾਰੀਆਂ ਲੇਡੀਜ਼ ਵੀ ਜੌਬ ਕਰ ਰਹੀਆਂ ਨੇ, ਜੈਂਟਸ ਨੂੰ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਦੋਨਾਂ ਨੂੰ ਕਹਿੰਦਾ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਹੋਏਗਾ ਜਿੱਥੇ ਲੇਡੀਜ਼ ਜੌਬ ਕਰ ਰਹੀਆਂ ਨੇ, ਉੱਥੇ ਫਿਰ ਮਦਦ ਕਰਨੀ ਪੈਂਦੀ ਹੈ। ਅਸੀਂ ਇਹ ਸੁਤੇਲਾ ਵਿਹਾਰ ਆਪਣੇ ਆਪ ਨਾਲ ਤੇ ਆਪਣੇ ਬੱਚਿਆਂ ਨਾਲ ਬੰਦ ਕਰ ਦਈਏ। ਛਿਲਕਿਆਂ ਨੂੰ ਆਪਣੇ ਖਾਣਿਆਂ ਦੇ ਵਿੱਚ ਰੱਖੀਏ। ਹਾਂ, ਉਹਨਾਂ ਨੂੰ ਡੀਟੌਕਸ ਕਰਨਾ ਜ਼ਰੂਰ ਸਿੱਖੋ। ਮੈਂ ਅਗਲੇ ਸੈਸ਼ਨ ਦੇ ਵਿੱਚ ਇਹਨਾਂ ਫਲਾਂ ਸਬਜ਼ੀਆਂ ਨੂੰ ਡੀਟੌਕਸ ਕਿਵੇਂ ਕਰਨਾ ਜਾਂ ਖਾਣਿਆਂ ਨੂੰ ਡੀਟੌਕਸ ਕਿਵੇਂ ਕਰਨਾ, ਉਹ ਦੱਸਾਂਗਾ। ਸੋ ਅੱਜ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡੇ ਕੋਲੋਂ ਇਜਾਜ਼ਤ ਲੈਨਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।